ਕੀ ਲੱਗਦਾ, ਦੀਵਾਲੀ ਦਾ ਤਿਉਹਾਰ ਦੇ ਮੌਕੇ ਬੜਾ ਦੁਕਾਨਾਂ ਤੇ ਰਸ਼ ਹੁੰਦਾ ਸੀ, ਭੀੜਾਂ ਬੜੀਆਂ ਹੁੰਦੀਆਂ ਬਾਜ਼ਾਰਾਂ ਦੇ ਵਿੱਚ, ਇੱਥੇ ਵੇਖੀਏ ਤਾਂ ਗਾਹਕ ਹੀ ਹੈ ਨਹੀਂਗਾ, ਤੁਹਾਡੇ ਕੋਲੇ ਵੀ ਗਾਹਕ ਹੈ ਨਹੀਂਗਾ, ਉਧਰ ਪਟਾਕਿਆਂ ਵਾਲੇ ਕੋਲੇ ਵੇਖੀਏ ਕਿਸੇ ਕੋਲੇ ਗਾਹਕ ਨਹੀਂਗਾ, ਕਾਰਨ ਕੀ ਹੈ?
ਤਾਰਾ ਜੀ, ਮੈਂ ਪਹਿਲਾਂ ਤਾਂ ਦੇਸ਼ ਦੁਨੀਆ 'ਚ ਵਸਦੇ ਸਾਡੇ ਜਿੱਥੇ ਵੀ ਭੈਣ ਭਰਾ ਹੈਗੇ ਆ, ਸਾਰਿਆਂ ਨੂੰ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਦੇਣਾ ਆਪਣੇ ਵੱਲੋਂ ਤੇ ਸਾਡੀ ਟੀਮ ਵੱਲੋਂ। ਮੈਂ ਕਹਿੰਦਾ ਕਿ ਇੱਕ ਨਾ ਕਹਾਵਤ ਹੈ, ਕਹਿੰਦੇ ਵੀ ਕੋਈ ਬਜ਼ੁਰਗ ਜਿਹੜਾ ਸੀ ਨਾ ਉਹ ਪਿੰਡ ਦੇ ਵਿੱਚ, ਉਹ ਬਹੁਤ ਉਹਦਾ ਜਿਹੜਾ ਰਹਿਣ ਸਹਿਣ ਸੀ ਨਾ, ਮਤਲਬ ਕਰੈਕਟਰ ਸੀ, ਉਹ ਬਹੁਤ ਮਾੜਾ ਸੀ ਕਈ ਕੰਮਾਂ ਦੇ ਵਿੱਚ। ਸਾਰਾ ਪਿੰਡ ਮਤਲਬ ਉਹਨੂੰ ਥੂ ਥੂ ਕਰਦਾ ਸੀ ਵੀ ਕਹਿੰਦਾ ਯਾਰ ਵੀ ਬੁੜਾ ਬਹੁਤ ਮਾੜਾ, ਬੁੜਾ ਬਹੁਤ ਮਾੜਾ। ਉਹ ਅਖੀਰ ਵਾਰੀ ਆ ਗਈ ਜਿੱਦੇ ਬੁੜੇ ਨੇ ਮਰਨਾ ਸੀ, ਤੇ ਮਰਨ ਮੌਕੇ ਹੁਣ ਮੁੰਡੇ ਦੇ ਆਪਦੇ ਉਹਦੇ ਪੁੱਤ ਦੇ ਪੱਟ ਤੇ ਸਿਰ ਰੱਖਿਆ ਵਾ ਤੇ ਉਹ ਕਹਿੰਦਾ, ਬਾਪੂ ਵੀ ਕੁਝ ਕਹਿਣਾ ਚਾਹਣਾ? ਉਹ ਕਹਿੰਦਾ ਵੀ ਹਾਂ ਪੁੱਤ। ਉਹ ਕਹਿੰਦਾ ਵੀ ਕੀ? ਆਂਦਾ ਵੀ ਮੈਂ ਬਹੁਤ ਪੁੱਠੇ ਸਿੱਧੇ ਕੰਮ ਕੀਤੇ ਆ ਤੇ ਮੈਨੂੰ ਦੁਨੀਆ ਜਿਹੜੀ ਆ ਨਾ ਉਹ ਬਹੁਤ ਮਾੜਾ, ਸਾਰਾ ਪਿੰਡ ਕੀ ਮੈਨੂੰ ਆਸੇ-ਪਾਸੇ ਦੇ ਪਿੰਡ ਵੀ ਜਾਣਦੇ ਵੀ ਮੈਂ ਬਹੁਤ ਮਾੜਾ ਬੰਦਾ। ਉਹ ਕਹਿੰਦਾ ਫੇਰ? ਆਂਦਾ ਪੁੱਤ ਬਸ ਇੰਨੀ ਕੁ ਇੱਛਾ ਹੈ ਵੀ ਜੇ ਹੋ ਸਕੇ ਤਾਂ ਮੇਰੇ ਮਰਨ ਤੋਂ ਬਾਅਦ ਮੈਨੂੰ ਚੰਗਾ ਅਖਵਾ ਦੀਂ। ਉਹ ਕਹਿੰਦਾ ਵੀ ਠੀਕ ਹੈ। ਮੁੰਡੇ ਨੇ ਸੋਚਣਾ ਸ਼ੁਰੂ ਕਰਤਾ ਵੀ ਕਿਵੇਂ ਚੰਗਾ ਅਖਵਾਈਏ। ਬੁੜਾ ਮਰ ਗਿਆ, ਭੋਗ ਭਾਗ ਪੈ ਗਿਆ ਤੇ ਮੁੰਡੇ ਨੇ ਪੁੱਠੇ ਲੱਛਣ ਸ਼ੁਰੂ ਕਰਤੇ। ਦਿਨੇ ਕੰਮ ਕੁਮ ਕਰਿਆ ਕਰੇ, ਰਾਤ ਨੂੰ ਠੇਕੇ ਜਾਇਆ ਕਰੇ, ਦਾਰੂ ਨਾ ਪੀ ਕੇ ਠੇਕੇ ਤੋਂ ਲੈ ਕੇ ਘਰ ਤੱਕ ਲਲਕਾਰੇ ਮਾਰਦਾ ਜਾਇਆ ਕਰੇ ਗਲੀ ਵਿੱਚ ਦੀ। ਕਦੇ ਕਦੇ ਜਾਣ ਕੇ ਡਿੱਗ ਪਿਆ ਜਾਂ ਸ਼ਰਾਬੀ ਹੋਇਆ ਡਿੱਗੇ ਜਾਂ ਜਾਣ ਕੇ ਨਾਲੀ 'ਚ ਡਿੱਗ ਪਿਆ ਕਰੇ, ਗਾਲਾਂ ਕੱਢਿਆ ਕਰੇ ਗੰਦੀਆਂ, ਜਿੱਥੇ ਧੀਆਂ ਭੈਣਾਂ ਸੀ ਜਿਨ੍ਹਾਂ ਦੇ ਘਰਾਂ 'ਚ ਉੱਥੋਂ ਦੀ। ਫਿਰ ਹੋਰ ਪੁੱਠੇ ਸਿੱਧੇ ਕੰਮ ਗਾਂਹ ਪਿਛਾਂਹ ਕਰਨੇ ਸ਼ੁਰੂ ਕਰਤੇ। ਲੋਕਾਂ ਨੇ ਥਾਂ ਥਾਂ ਬਹਿ ਕੇ ਸੱਥ 'ਚ ਇਹ ਕਹਿਣਾ ਸ਼ੁਰੂ ਕਰਤਾ, ਕਹਿੰਦੇ ਵੀ ਇਹਦੇ ਨਾਲੋਂ ਤਾਂ ਇਹ ਕੰਜਰ ਦਾ ਪਿਓ ਹੀ ਚੰਗਾ ਸੀਗਾ। ਸਾਰਾ ਉਹਨੂੰ ਇਲਾਕਾ ਮਾੜਾ ਕਹਿੰਦਾ ਸੀ, ਪਰ ਇਹ ਕੰਜਰ ਨਾਲੋਂ ਤਾਂ ਚੰਗਾ ਸੀ, ਆਹ ਕੁਛ ਤਾਂ ਨਹੀਂ ਕਰਦਾ ਸੀ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਨਾ ਤਾਰਾ ਜੀ, ਮੈਂ ਕਹਿਣਾ ਵੀ 2.5 ਸਾਲ ਤਾਂ ਜ਼ਿਆਦਾ ਹੋ ਗਏ, ਇੱਕ ਸਾਲ ਦੇ ਵਿੱਚ ਹੀ, ਪਹਿਲੇ ਇੱਕ ਸਾਲ 'ਚ ਪਿਛਲੇ 75 ਸਾਲ ਵਾਲਿਆਂ ਨੂੰ ਚੰਗੇ ਅਖਵਾਤਾ ਸੀ। ਪਤਾ ਨਹੀਂ ਕੀ ਸਹੁੰ ਖਾ ਕੇ ਸੱਤਾ ਦੇ ਵਿੱਚ ਆਏ ਸੀ ਇਹ। ਲੋਕਾਂ ਦੀਆਂ ਉਮੀਦਾਂ ਦੇ 1000%, ਲੱਖ ਪਰਸੈਂਟ ਉਲਟ। ਅੱਜ ਦੀ ਘਟਨਾ ਦੇਖੋ ਤੁਸੀਂ, ਅੱਜ 1 ਨਵੰਬਰ ਦੀ। ਆਪਾਂ ਇਹ ਵੀ ਕਲੀਅਰ ਕਰ ਦਈਏ ਅਸੀਂ ਕਿ ਅੱਜ ਅਸੀਂ 31 ਅਕਤੂਬਰ ਵਾਲੀ ਦੀਵਾਲੀ ਨੂੰ ਗੱਲ ਨਹੀਂ ਕਰ ਰਹੇ, ਅਸੀਂ 1 ਨਵੰਬਰ ਵਾਲੀ ਦੀਵਾਲੀ ਨੂੰ ਹੁਣ ਸ਼ਾਮ ਨੂੰ ਗੱਲ ਕਰ ਰਹੇ ਹਾਂ। ਕਿੰਨੇ ਵਜੇ, ਮੈਂ ਟਾਈਮ ਵੀ ਦੱਸ ਦਿਆਂ, 6 ਵਜੇ ਚ 5 ਮਿੰਟ ਰਹਿ ਗਏ, ਠੀਕ ਹੈ ਜੀ, ਸ਼ਾਮ ਦੇ। ਤੁਸੀਂ ਦੇਖਿਆ ਦੀਵਾਲੀ ਦਾ ਮਾਹੌਲ? ਤੁਸੀਂ ਕੱਲ ਮੈਨੂੰ ਫੋਨ ਕੀਤਾ ਸੀ ਕਿ ਤੂੰ ਯਾਰ ਬੜਾ ਗਰਮ ਹੋ ਕੇ ਲਾਈਵ ਪਾਇਆ, ਕੀ ਗੱਲ ਹੋ ਗਈ? ਉਦੋਂ ਦੁਪਹਿਰ ਦੇ 12 ਵਜੇ ਸੀ ਕੱਲ 31 ਅਕਤੂਬਰ ਨੂੰ। ਮੈਂ ਦੇਖਿਆ ਬਾਜ਼ਾਰ ਦੇ ਵਿੱਚ ਇੱਥੇ ਸਾਡੇ ਕੋਲ ਨਾ ਦੋ ਮਿੱਤਰ ਆ ਆਪਸ ਦੇ ਵਿੱਚ, ਇੱਕ ਬਾਣੀਆ ਹੈ, ਇੱਕ ਜ਼ਿਮੀਂਦਾਰ ਹੈ। ਜਿਹੜਾ ਜ਼ਿਮੀਂਦਾਰ ਹੈ ਮੇਰਾ ਗੁਆਂਢੀ ਹੈ, ਚੰਗੀ ਜ਼ਮੀਨ ਜਾਇਦਾਦ ਦਾ, 50, 60, 70 ਕਿੱਲੇ ਸ਼ੈਲਰ ਹੈ। ਜਿਹੜਾ ਬਾਣੀਆ ਉਹਦੀ ਆੜ੍ਹਤ ਹੈ ਤੇ ਉਹਦਾ ਸ਼ੈਲਰ ਹੈ। ਬਾਣੀਏ ਨੂੰ ਜਿਹੜਾ ਜ਼ਿਮੀਂਦਾਰ ਹੈ, ਨਾਲ ਤਾਂ ਮੇਰੇ ਕੋਲ ਮਠਿਆਈ ਦਾ ਆਰਡਰ ਦੇ ਕੇ ਪੈਕ ਕਰਵਾ ਰਿਹਾ, ਨਾਲੇ ਬਾਣੀਏ ਨੂੰ ਪੁੱਛ ਰਿਹਾ ਆਪਦੇ ਮਿੱਤਰ ਨੂੰ, ਕਹਿੰਦਾ ਕਿਵੇਂ ਸੋਚਿਆ ਕੁਛ? ਉਹ ਕਹਿੰਦਾ ਵੀ ਹਾਂ ਕੋਈ ਨਹੀਂ, ਕਰਦੇ ਆ ਗੱਲ। ਉਹ ਕਹਿੰਦਾ ਵੀ ਹਜੇ ਕਰਦੇ ਆ ਗੱਲ। ਜ਼ਿਮੀਂਦਾਰ ਕਹਿੰਦਾ ਉਹਨੂੰ, ਸ਼ੈਲਰ ਵਾਲਾ ਬਾਣੀਏ ਨੂੰ, ਉਹ ਕਹਿੰਦਾ ਵੀ ਹਾਂ ਕੋਈ ਨਹੀਂ, ਆਂਦਾ ਰੱਖਦੇ ਆ ਮੀਟਿੰਗ। ਉਹ ਕਹਿੰਦਾ ਵੀ ਜਦੋਂ ਦੇ ਤੁਸੀਂ ਸਲਾਹਾਂ ਕਰੀ ਜਾਂਦੇ ਹੋ ਨਾ ਤੇ ਮੀਟਿੰਗ ਰੱਖਦੇ ਆ, ਮੀਟਿੰਗ ਰੱਖਦੇ ਆ। ਉਹ ਕਹਿੰਦਾ ਜੇ ਤੁਸੀਂ ਡੇਢ ਮਹੀਨਾ ਹੋਰ ਲੰਘਾਤਾ ਨਾ ਜਾਂ ਐਂਡ 2 ਮਹੀਨੇ, ਉਦੋਂ ਨੂੰ ਭਾਂਡੇ ਮੂਧੇ ਵੱਜ ਜਾਣੇ ਆ। ਉਹ ਕਹਿੰਦਾ ਚਲੋ ਕੋਈ ਨਹੀਂ, ਫਿਰ ਮੀਟਿੰਗ ਰੱਖਦੇ ਆ ਛੇਤੀ। ਆਂਦਾ ਛੇਤੀ ਰੱਖੋ ਤੇ ਮੈਨੂੰ ਸੱਦ ਲਿਓ।
ਕੋਈ ਫੈਸਲਾ ਲੈਣਾ ਪਊਗਾ। ਉਹ ਤੁਰ ਗਿਆ ਜੀ ਬਾਣੀਆ। ਹੁਣ ਉਹ ਮੇਰਾ ਗੁਆਂਢੀ ਆ, ਮੇਰਾ ਮਿੱਤਰ ਵੀ ਆ, ਸਾਡੇ ਖੇਤ ਦਾ ਵੀ ਗੁਆਂਢੀ ਹੁੰਦਾ ਸੀ, ਠੀਕ ਹੈ। ਮੈਂ ਉਹਨੂੰ ਆਖਿਆ, ਮੈਂ ਕਿ ਬਰਾੜ ਸਾਹਿਬ ਵੀ ਕਿਵੇਂ ਤੁਸੀਂ ਆ ਝੋਨੇ ਸੰਬੰਧੀ ਗੱਲ ਕਰਦੇ ਹੋ, ਜਿਹੜਾ ਮਤਲਬ ਮਹੀਨਾ ਹੋ ਗਿਆ, 25-25 ਦਿਨ, 30-30 ਦਿਨ ਹੋ ਗਏ ਬੈਠਿਆਂ ਨੂੰ ਤੇ ਰੁਲੀ ਜਾਂਦਾ ਕਿਸਾਨ। ਉਹ ਕਹਿੰਦਾ ਨਹੀਂ ਨਹੀਂ, ਝੋਨੇ ਦੀ ਕਿਹੜੀ ਗੱਲ ਕਰਦੇ ਆ, ਮੈਂ ਵੀ ਆਂਹਦਾ ਤੈਨੂੰ ਪਤਾ ਵੀ 60-70 ਕਿੱਲੇ ਵਾਲਾ ਜ਼ਿਮੀਂਦਾਰ ਹੈ, ਝੋਨੇ ਦੀ ਗੱਲ ਨਹੀਂ ਕਰਦੇ ਅਸੀਂ, ਤਾਂ ਉਸ ਤੋਂ ਅਗਲੀ ਗੱਲ ਕਰਦੇ ਸੀ। ਮੈਂ ਕਿਹਾ ਵੀ ਕੀ, ਮੈਂ ਕਿਹਾ ਕਾਹਦਾ ਕਿਹਾ ਤੁਸੀਂ ਵੀ ਫੈਸਲਾ ਲੈ ਲਿਆ? ਕਹਿੰਦਾ ਵੀ ਫੈਸਲਾ ਇਹ ਸੀਗਾ ਵੀ ਇਹਨਾਂ ਨੂੰ ਮੈਂ ਤਾਂ ਆਖਿਆ ਵੀ 1.5-2 ਮਹੀਨੇ ਵੇਟ ਕਰਨ ਦੀ ਲੋੜ ਨਹੀਂ ਕਿ 1.5-2 ਮਹੀਨੇ ਬਾਅਦ ਭਾਂਡੇ ਮੂਧੇ ਵੱਜ ਜਾਣਗੇ। ਉਹ ਕਹਿੰਦਾ ਪੰਜਾਬ ਦਾ ਬੇੜਾ ਗਰਕ ਹੋ ਜਾਣਾ, ਜਿਵੇਂ ਆਂਦਾ ਕਿਸਾਨ ਮੰਡੀਆਂ 'ਚ ਰੁਲੀ ਜਾਂਦਾ, ਮਜ਼ਦੂਰ ਰੁਲੀ ਜਾਂਦਾ, ਉਹਦੇ ਮਗਰ ਜਿਹੜਾ ਆੜ੍ਹਤੀ ਹੈ ਉਹਦਾ ਵੀ ਲੈਣ ਦੇਣਾ ਉਹ ਵੀ ਰੁਲੀ ਜਾਂਦਾ। ਉਹ ਕਹਿੰਦਾ ਵੀ ਉਹਨਾਂ ਸਾਰਿਆਂ ਦਾ ਕਰਕੇ ਦੀਵਾਲੀਆਂ ਜਿਹੜੀਆਂ ਉਹ ਹੈ ਨਹੀਂ, 1% ਵੀ ਮਤਲਬ 20% ਵੀ ਦੀਵਾਲੀ ਹੈ ਨਹੀਂ ਸੀ। ਉਹ ਕਹਿੰਦਾ ਵੀ ਹੁਣ ਜਿਹੜੇ ਸੰਘਰਸ਼ੀ ਲੋਕ ਹੈ, ਜਿਹਨਾਂ ਨੂੰ ਪੰਜਾਬ ਦੀ ਫਿਕਰ ਹੈ, ਜਿਹਨਾਂ ਨੂੰ ਮਜ਼ਦੂਰ ਦੀ ਫਿਕਰ ਹੈ, ਜਿਹਨਾਂ ਨੂੰ ਕਿਸਾਨ ਦੀ ਫਿਕਰ ਹੈ, ਉਹ ਕਹਿੰਦਾ ਉਹ ਸੜਕਾਂ ਤੇ ਬਹਿੰਦੇ ਆ, ਠੀਕ ਹੈ। ਮੈਂ ਉਸੇ ਗੱਲ ਤੇ ਕੱਲ੍ਹ ਗਰਮ ਹੋਇਆ ਸੀ ਉਹਦੇ ਜਾਣ ਤੋਂ ਬਾਅਦ। ਉਹ ਕਹਿੰਦਾ ਉਹ ਸੜਕਾਂ ਤੇ ਬਹਿੰਦੇ ਆ, ਮੈਨੂੰ ਉਹਨਾਂ ਲੋਕਾਂ ਦੀ ਸਮਝ ਨਹੀਂ ਆਉਂਦੀ ਜਿਹੜੇ ਕਹਿੰਦੇ ਕਿ ਇਹ ਆਮ ਲੋਕਾਂ ਨੂੰ ਤੰਗ ਕਰਦੇ ਆ। ਕਹਿੰਦਾ ਕੀ ਦੀ ਖਾਤਰ ਤੰਗ ਕਰਦੇ ਆ? ਜਿੱਦਣ ਕਿਸਾਨ ਮਰਿਆ, ਜਿੱਦਣ ਖੇਤੀਬਾੜੀ ਐਗਰੀਕਲਚਰ ਲੈਂਡ ਖਤਮ ਹੋਈ ਹੈ, ਮੰਡੀ 'ਚ ਕੁਛ ਸਾਰਿਆਂ ਦੇ ਚਿਹਰੇ ਬੁਝੇ ਆ। ਸਾਡੇ ਕੋਲ ਸਾਡਾ ਪਰਮਾਨੈਂਟ ਗਾਹਕ ਹੈ, ਸਾਡਾ ਆਰਡਰ ਤੇ ਬੁੱਕ ਹੋ ਕੇ ਗਿਆ, ਸਾਨੂੰ ਕੋਈ ਪਰਵਾਹ ਨਹੀਂ ਕਿ ਸਾਨੂੰ ਘਾਟਾ ਵੀ 5-5 10-10 ਹਜ਼ਾਰ ਪੈ ਜਾਂਦਾ। ਜਿਹੜੇ ਵਿਚਾਰੇ ਦੁਕਾਨਦਾਰ ਹਰੇਕ ਤਰ੍ਹਾਂ ਦੇ ਇਹ ਸੋਚ ਕੇ ਕਿ ਮੇਰੀ ਦੀਵਾਲੀ ਲੱਗੂਗੀ, ਠੀਕ ਹੈ, ਕੋਈ ਲੱਖ ਦਾ, ਕੋਈ 2 ਲੱਖ ਦਾ, ਕੋਈ 5 ਲੱਖ ਦਾ, 10 ਲੱਖ ਦਾ, 20 20 50 50 ਲੱਖ ਦਾ ਮਾਲ ਪਾਈ ਬੈਠੇ ਆ, ਠੀਕ ਹੈ। ਤੇ ਮੇਰੇ ਨੋਟਿਸ ਦੇ ਵਿੱਚ ਆ ਵੀ ਕਿਸੇ ਜਿਹਨੇ 50 ਦਾ ਪਾਇਆ ਉਹਦਾ 10 ਦਾ ਨਹੀਂ ਵਿਕਿਆ, ਜਿਹਨੇ 20 ਦਾ ਪਾਇਆ ਉਹਦਾ 2 ਲੱਖ ਦਾ ਨਹੀਂ ਵਿਕਿਆ, ਜਿਹਨੇ 5 ਲੱਖ ਦਾ ਪਾਇਆ ਉਹਦਾ 50,000 ਦਾ ਨਹੀਂ ਵਿਕਿਆ। ਜਾਊਗੇ ਕਿੱਧਰ ਨੂੰ ਦੁਨੀਆ? ਕਿਉਂਕਿ ਜਿਹਦੇ ਸਿਰ ਤੇ ਐਗਰੀਕਲਚਰ ਦੇ ਸਿਰ ਤੇ ਜਿਹੜਾ ਸਾਡਾ ਖੇਤ ਦੇਸ਼ ਖੜਾ ਨਾ, ਉਹ ਮੰਡੀਆਂ 'ਚ ਰੁਲ ਰਿਹਾ। ਮੈਨੂੰ ਵੀ ਉਸ ਗੱਲ ਦਾ ਗੁੱਸਾ ਆਇਆ ਜਦੋਂ ਉਹਨੇ ਕਿਹਾ ਨਾ, ਕਹਿੰਦਾ ਯਾਰ ਵੀ ਕੁਝ ਕਰਨ ਵਾਲਿਆਂ ਨੂੰ ਜਿਹੜੇ ਲੋਕ ਇਹ ਕਹਿੰਦੇ ਆ ਇਹ ਆਮ ਲੋਕਾਂ ਨੂੰ ਤੰਗ ਕਰਦੇ ਆ, ਇਹ ਆਮ ਲੋਕਾਂ ਦੇ ਰਾਹ ਰੋਕਦੇ ਆ, ਆਂਦਾ ਉਹਨਾਂ ਤੇ ਗੁੱਸਾ ਆਉਂਦਾ। ਤਾਂ ਕਰਕੇ ਫਿਰ ਮੈਂ ਆਪਦੇ ਭਾਈਚਾਰੇ ਨੂੰ ਕਿਹਾ, ਸ਼ੈਲਰਾਂ ਵਾਲਿਆਂ ਨੂੰ ਤੇ ਕਾਰੋਬਾਰੀਆਂ ਨੂੰ, ਕਿ ਬਈ ਇਕੱਲੇ ਉਹਨਾਂ ਕਿਸਾਨ ਜਥੇਬੰਦੀਆਂ, ਤੁਸੀਂ ਵੇਖਿਆ ਨਾ ਕਿ ਆਮ ਜਿਹੜੇ ਮੰਦਬੁੱਧੀ ਲੋਕ ਆ ਨਾ, ਉਹ ਕਹਿਣਗੇ ਕਿਸਾਨ ਜਥੇਬੰਦੀਆਂ ਨੂੰ ਸਾਰੇ ਆਗੂ ਮਾੜੇ ਨਹੀਂ ਤੇ ਸਾਰੇ ਆਗੂ ਚੰਗੇ ਨਹੀਂ। ਉਹ ਕਹਿਣਗੇ ਹਰੀਆਂ ਸੁੰਡੀਆਂ, ਸਿਉਂਕ ਹਰੀ ਸਿਉਂਕ ਫਲਾਨਾ ਇਹ ਉਹ ਮੰਦਬੁੱਧੀ ਲੋਕ ਹੈ। ਉਹ ਲੋਕ ਹੈ ਜਿਹਨਾਂ ਨੂੰ ਪਤਾ ਹੀ ਨਹੀਂ ਜ਼ਮੀਨੀ ਪੱਧਰ ਤੇ ਹੋਣਾ ਕੀ ਹੈ, ਆਉਣ ਵਾਲੇ ਸਮੇਂ 'ਚ ਕੀ ਹੋਣ ਵਾਲਾ ਹੈ। ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਮੰਡੀ ਮੰਡੀ ਫਿਰਦੇ ਆ, ਖੇਤ ਖੇਤ ਫਿਰਦੇ ਆ, 70 ਸਾਲ ਦੀ ਉਮਰ ਹੋਣ ਵਾਲੀ ਹੈ, ਕੈਂਸਰ ਦੇ ਪੇਸ਼ੈਂਟ ਹੈ, ਠੀਕ ਹੈ। ਮੈਂ ਤਾਂ ਪਹਿਲਾਂ ਤਾਂ ਉਹਨਾਂ ਕਿਸਾਨ ਆਗੂ ਅਖਵਾਉਣ ਵਾਲਿਆਂ ਨੂੰ ਲਾਹਨਤਾਂ ਪਾਉਣਾ ਹੈ ਜਿਹੜੇ ਹੁਣ ਤੱਕ ਇਸ ਵਿਸ਼ੇ ਤੇ ਚੱਜ ਨਾਲ ਨਿਕਲੇ ਹੀ ਨਹੀਂ। ਇਹਦਾ ਮਤਲਬ ਉਹ ਸਰਕਾਰੀ ਪਿੱਠੂ ਹੈ, ਠੀਕ ਹੈ। ਹੁਣ ਤੁਸੀਂ ਵੇਖਿਆ ਆਪਣੇ ਜੈਤੋ ਦੇ ਗੁਆਂਢ ਚੈਨੇ ਪਿੰਡ ਅੱਗ ਲੱਗੀ, ਮੈਨੂੰ ਪਤਾ ਲੱਗਿਆ ਇੱਥੇ ਖੜੇ ਨੂੰ, ਤੁਸੀਂ ਵੀ ਆ ਕੇ ਦੱਸਤਾ, ਚਲੋ ਉਹ ਤੋਂ ਪਹਿਲਾਂ ਵੀ ਪਤਾ ਲੱਗ ਗਿਆ ਕਿਉਂਕਿ ਆਪਣੇ ਮਿੱਤਰ ਹੈਗੇ ਆ। ਕਹਿੰਦੇ ਕਿ SHO ਸਾਹਿਬ ਜੈਤੋ ਵਾਲੇ ਗੱਡੀ ਆਪ ਚਲਾ ਕੇ ਲੈ ਕੇ ਗਏ, ਠੀਕ ਹੈ, ਟਰੈਕਟਰ, ਸੌਰੀ ਹਾਂ ਟਰੈਕਟਰ, SHO ਸਾਹਿਬ ਟਰੈਕਟਰ ਆਪ ਚਲਾ ਕੇ ਲੈ ਕੇ ਗਏ, DSP ਸਾਹਿਬ ਉੱਥੇ ਅਮਲਾ ਫੈਲਾ ਲੈ ਕੇ ਪਹੁੰਚ ਗਏ, ਫਾਇਰ ਬ੍ਰਿਗੇਡ ਸਾਡੇ ਅੱਗੋਂ ਦੀ ਗਈ ਉੱਥੋਂ ਦੀ ਧੂੜਾਂ ਪੱਟਦੀ ਜੈਤੋ ਵੀ ਦੀ ਚੈਨੇ ਪਿੰਡ ਨੂੰ।
ਪਤਾ ਲੱਗਿਆ ਕਿੰਨਾ, ਤੁਸੀਂ ਵੀ ਦੱਸ ਦਿਓ ਕਿੰਨੇ, 1 ਕਿੱਲਾ ਸੀ ਨਾ? 1 ਕਿੱਲੇ ਨੂੰ ਅੱਗ ਲਾਈ ਸੀ। 1 ਕਿੱਲੇ ਦੀ ਰਿਪੋਰਟ ਸੀ ਵੀ 1 ਕਿੱਲੇ ਦੀ ਪਰਾਲੀ ਨੂੰ ਅੱਗ ਲਾਤੀ। ਜਿਹੜੀ ਪਰਾਲੀ ਡੰਪ ਕਰੀ ਜਾਂਦੇ ਆ ਸਾਰੀ ਚੱਕ ਚੱਕ ਕੇ ਬਿਜਲੀ ਫੈਕਟਰੀਆਂ ਵਾਲੇ, ਉਹਨੇ ਆਕਸੀਜਨ ਵੰਡਣੀ ਹੈ? ਜਿਹਨੇ ਕਣਕ ਬੀਜਣੀ ਹੈ, ਝੋਨਾ ਉਹਦਾ ਮੰਡੀ 'ਚ ਰੁਲੀ ਜਾਂਦਾ। ਪਰਾਲੀ ਜਿੰਨਾ ਚਿਰ ਇੱਕ ਪਾਸੇ ਨਹੀਂ ਹੁੰਦੀਗੀ, ਓਨਾ ਚਿਰ ਉਹ ਵਾਹਣ ਵਾਹ ਕੇ ਕਣਕ ਨਹੀਂ ਬੀਜਣ ਜੋਗਾ। ਨਵੰਬਰ ਅੱਜ 1 ਹੋ ਗਿਆ, 15 ਨਵੰਬਰ ਲਾਸਟ ਹੁੰਦੀ ਹੈ ਕਣਕ ਬੀਜਣ ਦੀ। ਕਿੱਧਰ ਨੂੰ ਜਾਊਗਾ ਜ਼ਿਮੀਂਦਾਰ? ਮਤਲਬ ਜਾਣਬੁੱਝ ਕੇ ਸਰਕਾਰਾਂ ਜਿਹੜੀਆਂ ਕਾਰਪੋਰੇਟਾਂ ਦੇ ਨਾਲ ਰਲ ਕੇ ਇਹ ਮਾਰਨਾ ਚਾਹੁੰਦੀਆਂ ਕਿਸਾਨ ਨੂੰ, ਕਿਸਾਨ ਨੂੰ ਮਾਰ ਕੇ ਕਾਰੋਬਾਰੀ ਨੂੰ, ਮਜ਼ਦੂਰ ਨੂੰ, ਪੰਜਾਬ ਨੂੰ ਖਤਮ ਕਰਨਾ ਚਾਹੁੰਦੀਆਂ, ਕਾਰਪੋਰੇਟ ਘਰਾਣਿਆਂ ਦੇ ਬੰਧੂਆ ਮਜ਼ਦੂਰ ਬਣਾਉਣਾ ਚਾਹੁੰਦੀਆਂ ਸਰਕਾਰਾਂ। ਮੈਂ ਕਹਿੰਦਾ ਮੈਨੂੰ ਹੈਰਾਨੀ ਹੈ ਤਾਰਾ ਜੀ ਇਸ ਗੱਲ ਦੀ ਕਿ ਮਾਣਯੋਗ ਡੀਐਸਪੀ ਸਾਹਿਬ ਵੀ ਉੱਥੇ ਪਹੁੰਚ ਗਏ, ਉਹਨਾਂ ਦਾ ਬਹੁਤ ਵੱਡਾ ਲਾਮ ਲਸ਼ਕਰ ਵੀ ਉੱਥੇ ਪਹੁੰਚ ਗਿਆ। ਜਦੋਂ ਕੋਈ ਬੰਦਾ ਇਹ ਗੱਲ ਕਹਿੰਦਾ ਹੈ, ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ ਹੈ ਕਿ ਯਾਰ ਫਲਾਨੇ ਥਾਂ ਤੇ ਚਿੱਟਾ ਮਿਲਦਾ ਹੈ, ਠੀਕ ਹੈ, ਮੈਂ ਲੈ ਕੇ ਆਇਆ, ਉਹ ਮੁੰਡਾ ਲੈ ਕੇ ਆਇਆ, ਉਦੋਂ ਪੁਲਿਸ ਪ੍ਰਸ਼ਾਸਨ ਨੇ ਕਦੇ ਕਿਉਂ ਨਹੀਂ ਫੜ ਕੇ ਆਖਿਆ ਕਿ ਅਸੀਂ ਚਿੱਟੇ ਵਾਲਾ ਫੜ ਲਿਆਂਦਾ? ਕਿਉਂ ਨਹੀਂ ਆਖਿਆ ਕਦੇ? ਠੀਕ ਹੈ, ਕਿੱਥੇ ਆ ਉਹ ਡੀਂਗਾ ਮਾਰਨ ਵਾਲੇ? ਭਗਵੰਤ ਮਾਨ ਕਹਿੰਦਾ ਸੀਗਾ ਪੂਸਾ 126 ਲਾਓ ਅਸੀਂ ਚੱਕਾਂਗੇ, ਪੂਸਾ 126 ਲਾਓ, ਮਾਨ ਸਾਹਿਬ ਕਹਿੰਦੇ ਸੀ ਅਸੀਂ ਚੱਕਾਂਗੇ, ਕਿਉਂ ਨਹੀਂ ਚੱਕਿਆ? 17 ਨਮੀ ਦੀ ਗੱਲ ਹੋਈ ਸੀ। ਜਦੋਂ ਨਮੀ ਝੋਨੇ ਦੇ ਵਿੱਚ ਆਪਣੇ ਮੇਰੇ ਵੇਖਣ ਦੇ ਵਿੱਚ ਅੱਜ ਤੋਂ 5-7 ਸਾਲ ਪਹਿਲਾਂ ਦੀ ਗੱਲ ਕਰੀਏ, ਜਦੋਂ ਵੇਖਣ ਦੇ ਵਿੱਚ ਨਮੀ ਜਿਹੜੀ ਹੈ, ਮੋਇਸਚਰ ਜਿਹੜਾ, ਮੋਇਸਚਰ 18 ਹੁੰਦਾ ਸੀ, 19 ਹੁੰਦਾ ਸੀ, 20 ਹੁੰਦਾ ਸੀ, 21 ਹੁੰਦਾ ਸੀ, 22 ਹੁੰਦਾ ਸੀ, ਝੋਨਾ ਚੱਕਿਆ ਜਾਂਦਾ ਸੀ। ਝੋਨੇ ਦਾ ਝਾੜ ਤਾਰਾ ਜੀ 90 ਤੋਂ 95 ਮਣ, 95 ਤੋਂ 100 ਮਣ ਹੁੰਦਾ ਸੀ ਤੇ ਜ਼ਿਮੀਂਦਾਰ ਨੂੰ ਕੁਝ ਬਚਦਾ ਸੀ। ਅੱਜ ਜਦੋਂ ਨਮੀ ਜਿਹੜੀ 17 ਤੇ ਵੀ ਨਹੀਂ ਚੁੱਕ ਰਹੀ ਸਰਕਾਰ, ਤਾਂ ਕਰਕੇ ਸੜਕਾਂ ਰੋਕਦੇ ਨੇ ਕਿਸਾਨ। ਠੀਕ ਹੈ, ਹੱਕਾਂ ਦੀ ਖਾਤਰ ਲੜਨਾ ਮਾੜਾ ਥੋੜਾ ਹੁੰਦਾ। ਮੈਂ ਉਹਨਾਂ ਲੋਕਾਂ ਨੂੰ ਜਿਨ੍ਹਾਂ ਵਾਸਤੇ ਕੱਲ ਲਾਈਵ ਹੋਏ ਸੀ, ਪਹਿਲਾਂ ਤੁਹਾਨੂੰ ਲੱਖ ਲਾਹਣਤਾਂ ਪਾਉਣਾ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੇ ਆਪਣੇ ਕਾਰੋਬਾਰ ਚੰਗੇ ਸੈੱਟ ਹੈ ਜਾਂ ਚੰਗੀਆਂ ਤਨਖਾਹਾਂ ਹੈ ਜਾਂ ਫਿਰ ਉਹ ਸਿਆਸੀ ਲੋਕਾਂ ਦੇ ਪਿੱਠੂ ਹੈ, ਉਹ ਕਹਿੰਦੇ ਆ ਉੱਤੇ ਵੀ ਸੜਕਾਂ ਰੋਕਦੇ ਤੇ ਇਹ ਕਰਦੇ। ਜਿਹੜੇ ਬੰਦੇ ਨੂੰ ਪਤਾ ਕਿ ਪੀੜ ਕੀ ਹੈ ਉਹ ਨਹੀਂ ਕਹਿੰਦੇਗੇ। ਜਦੋਂ ਮੈਂ ਕਹਿੰਦਾ ਕਿ ਸਾਰਾ ਕੁਝ ਜਦੋਂ ਖਤਮ ਹੋਣ ਤੇ ਆਇਆ ਪਿਆ, ਜਦੋਂ ਐਡੀਆਂ ਵੱਡੀਆਂ ਡੀਂਗਾ ਮਾਰ ਕੇ ਮਾਨ ਸਾਹਿਬ ਨੇ ਕਿਹਾ ਸੀ ਪੂਸਾ 126 ਲਾਓ ਅਸੀਂ ਚੱਕਾਂਗੇ, 17 ਨਮੀ ਦੀ ਗੱਲ ਛੱਡੋ, ਅੱਜ 15, 16, 15, 14, 13.5 ਤੇ ਵੀ ਨਮੀ ਆਈ ਪਈ ਹੈ ਤੇ ਝੋਨੇ ਦਾ ਝਾੜ ਕਿੰਨਾ ਰਹਿ ਜਾਊਗਾ? 60 ਤੋਂ 65 ਮਣ ਜਾਂ 65 ਤੋਂ 70 ਮਣ। ਠੀਕ ਹੈ, ਜਦੋਂ 95 ਮਣ ਵਾਲੇ ਦਾ, 100 ਮਣ ਵਾਲੇ ਦਾ 65 70 ਮਣ ਝਾੜ ਰਹਿ ਗਿਆ, ਖਰਚੇ ਵੱਧ ਗਏ, ਤਾਂ ਕਿਸਾਨ ਬਚੂਗਾ ਕਿਵੇਂ? ਮਜ਼ਦੂਰ ਕਿੱਥੇ ਜਾਊਗਾ? ਮਤਲਬ ਕਿ ਕਾਰਪੋਰੇਟ ਘਰਾਣਿਆਂ ਨੂੰ ਸਿੱਧੇ ਸ਼ਬਦਾਂ ਦੇ ਵਿੱਚ ਕਾਬਜ ਕਰਨ ਦੀਆਂ ਸਿਆਸਤਾਂ ਸੈਂਟਰ ਸਰਕਾਰ ਤੋਂ ਲੈ ਕੇ ਤੇ ਸੂਬਾ ਸਰਕਾਰ ਤੱਕ, ਕਿ ਕਿਸੇ ਤਰੀਕੇ ਉਹਨਾਂ ਨੂੰ ਲਿਆ ਕੇ ਕਾਬਜ ਕਰ ਦਿਓ, ਖੇਤੀ ਸੈਕਟਰ ਉਹਨਾਂ ਦੇ ਅੰਡਰ ਕਰ ਦਿਓ, ਫਿਰ ਅਸੀਂ, ਤੁਸੀਂ, ਮੈਂ, ਆਹ ਸੱਜਾ ਖੱਬਾ ਆਪਣਾ ਸਾਰਾ, ਫਿਰ ਆਪਾਂ ਉਹਨਾਂ ਕਾਰਪੋਰੇਟ ਘਰਾਣਿਆਂ ਦੇ ਨਾ, ਇਹਨਾਂ ਦੇ ਜਿਹੜੇ ਖਸਮ ਹੈ ਸਰਕਾਰਾਂ ਦੇ, ਇਹ ਰਖੈਲ ਆ ਸਰਕਾਰਾਂ ਉਹਨਾਂ ਦੀਆਂ ਕਾਰਪੋਰੇਟ ਘਰਾਣਿਆਂ ਦੇ, ਜਿਹੜੇ ਇਹਨਾਂ ਦੇ ਖਸਮ ਹੈ ਨਾ ਉਹ ਕਾਰਪੋਰੇਟ, ਉਹ ਫਿਰ ਉਹਨਾਂ ਦੇ ਆਪਾਂ ਬੰਧੂਆ ਮਜ਼ਦੂਰ ਹੋਵਾਂਗੇ। ਆਪਣੇ ਤੁਸੀਂ ਆਪਣੇ ਬੱਚੇ ਜਾਂ ਆਪਣੀਆਂ ਉਹਨਾਂ ਦੀਆਂ ਪੀੜ੍ਹੀਆਂ ਉਹਨਾਂ ਦੇ ਟਿਫਨ ਲੈ ਕੇ ਤੇ ਦਿਹਾੜੀਆਂ ਕਰਨ ਜਾਇਆ ਕਰਨਗੇ। ਇਹ ਗੱਲ ਮੈਂ ਆਮ ਲੋਕਾਂ ਨੂੰ ਦੱਸ ਦੇਣੀ ਚਾਹਣਾ ਕਿ ਜੇ ਸੜਕਾਂ ਰੋਕਣ ਵਾਲੇ, ਮੈਂ ਕੱਲ ਇਸ ਕਰਕੇ ਲਾਈਵ ਹੋਇਆ ਸੀ, ਬਹੁਤ ਸਾਰੇ ਮਿੱਤਰਾਂ ਨੇ ਫੋਨ ਕੀਤੇ, ਇੱਥੋਂ ਨਹੀਂ ਬਾਹਰੋਂ ਵੀ ਕੀਤੇ, ਕਹਿੰਦੇ ਬਾਈ ਬਹੁਤ ਸੋਹਣੀ ਗੱਲ ਕੀਤੀ ਹੈ। ਬਹੁਤ ਸੋਹਣੀ ਗੱਲ ਸਾਰੇ ਕਰਨ ਦੀ ਆਦਤ ਪਾਓ ਯਾਰ। ਕੱਲੇ ਕਿਸਾਨ ਜਥੇਬੰਦੀਆਂ ਨੇ ਜ਼ਿੰਮੇਵਾਰੀ ਠੇਕਾ ਨਹੀਂ ਚੁੱਕਿਆ ਇਸ ਗੱਲ ਦਾ ਕਿ ਲੜੀ ਜਾਣਗੇ। ਮੈਂ ਕਹਿੰਦਾ ਜਿਹੜੇ ਲਾਹਣਤੀ ਇਹ ਗੱਲ ਕਹਿੰਦੇ ਆ ਨਾ ਕਿ ਆਮ ਲੋਕਾਂ ਦੇ ਰਸਤੇ ਰੋਕਦੇ ਆ, ਇਹ ਆਮ ਲੋਕਾਂ ਨੂੰ ਤੰਗ ਕਰਦੇ ਆ, ਉਹਨਾਂ ਦੇ ਲੱਖ ਲਾਹਣਤਾਂ ਪਾਉਣਾ ਮੈਂ ਤੇ ਉਹਨਾਂ ਨੂੰ ਕਹਿਣਾ ਕਿ ਵੀ ਬਾਈ ਮੇਰੀ ਗੱਲ ਦਾ ਗੁੱਸਾ ਨਾ ਮੰਨਿਓ, ਹੱਥ ਜੋੜ ਕੇ ਬੇਨਤੀ ਹੈ, ਜੇ ਸਾਥ ਨਹੀਂ ਦੇ ਸਕਦੇ ਘੱਟੋ ਘੱਟ ਵਿਰੋਧ ਨਾ ਕਰਿਆ ਕਰੋ, ਕਿਉਂਕਿ ਆਪਣੀ ਖਾਤਰ ਨਹੀਂ, ਆਉਣ ਵਾਲੀਆਂ ਪੀੜ੍ਹੀਆਂ ਫਸਲਾਂ ਵਾਸਤੇ, ਨਸਲਾਂ ਵਾਸਤੇ, ਮਜ਼ਦੂਰ ਵਾਸਤੇ, ਪੰਜਾਬ ਵਾਸਤੇ ਲੜ ਰਹੇ ਆ ਉਹ, ਠੀਕ ਹੈ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਮਾਨਯੋਗ ਭਗਵੰਤ ਸਿੰਘ ਮਾਨ ਨੂੰ, ਚੁਣੇ ਹੋਏ 92 ਵਿਧਾਇਕਾਂ ਨੂੰ ਤੇ ਨਾਲ ਸਾਡੇ ਸਮੁੱਚੇ ਪ੍ਰਸ਼ਾਸਨ ਨੂੰ। ਮੰਡੀ ਬੋਰਡ ਦੇ ਸਾਡੇ ਅਧਿਕਾਰੀ ਹੈ, ਉਹ ਦੇਖ ਲਓ ਆ ਕੇ ਵੜਦੇ ਹੀ ਨਹੀਂਗੇ। ਕਦੇ ਕੋਈ ਨਹੀਂ ਆਉਂਦਾ, ਕਦੇ ਕੋਈ ਨਹੀਂ ਆਉਂਦਾ, ਕਦੇ ਇੰਸਪੈਕਟਰ ਆ। ਪਿੱਛੇ ਜੇ ਆ ਕੱਲ ਪਰਸੋਂ ਦੀ ਗੱਲ ਹੈ ਕਿ ਮੰਡੀ ਬੋਰਡ ਦੇ ਇੰਸਪੈਕਟਰ ਜਿਹੜੇ ਆ ਉਹ ਬੰਨ ਕੇ ਕਮਰੇ ਦੇ ਵਿੱਚ ਬਿਠਾ ਕੇ ਰੱਖੇ। ਮੈਂ ਕਹਿੰਦਾ ਜੀ ਦੇਖੋ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਗੱਲ ਹੋਈ ਸੀ ਮਾਨ ਸਾਹਿਬ, ਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਗੱਲ ਕਰੋ, ਨਹੀਂ ਤਾਂ ਫਿਰ ਬੋਲਣ ਦੀ ਲੋੜ ਪੈਣੀ ਹੈ। ਜਿਵੇਂ ਕੱਲ ਸ਼ਹਿਰ ਵਾਲੇ ਬੰਦੇ ਕਹਿੰਦੇ ਸੀ ਨਾ, ਫਿਰ ਪੰਜਾਬ ਸੜਕਾਂ ਤੇ ਆਊਗਾ ਤਾਰਾ ਜੀ। ਅੱਜ ਨਹੀਂ ਤਾਂ ਕੱਲ, ਕੱਲ ਨਹੀਂ ਤਾਂ ਪਰਸੋਂ, ਜਦੋਂ ਇਹ ਗੱਲ ਸਮਝ ਆ ਗਈ ਨਾ ਤਾਂ ਫਿਰ ਪੰਜਾਬ ਸੜਕਾਂ ਤੇ ਆਊਗਾ, ਇਹ 'ਚ ਕੋਈ ਸ਼ੱਕ ਨਹੀਂ।